ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਘੁੰਮਣ ਸਾਹਿਬ ਵਕੀਲ ਨੇ ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਝੂਠ ਦਾ ਪੁਲੰਦਾ ਬਣਾ ਲਿਆ ਸੀ ਕਿ ਕਰਨਲ ਸਾਹਿਬ ਦੇ ਮੁੰਡੇ ਨੇ ਤੇ ਕਰਨਲ ਸਾਹਿਬ ਨੇ ਪਹਿਲਾਂ ਹਮਲਾ ਕਰ ਦਿੱਤਾ ਉਹਨਾਂ ਦੇ ਉੱਤੇ, ਪਰ ਹੁਣ ਉਹਨਾਂ ਦਾ ਇੱਕ ਝੂਠ ਫੜਿਆ ਗਿਆ, ਉਹ ਤੁਹਾਡੇ ਸਾਹਮਣੇ ਧਰਨਾ ਚਾਹਵਾਂਗੇ। ਕੁਝ ਫੌਜੀ ਵੀਰ ਨੇ, ਉਹਨਾਂ ਦੇ ਮੂੰਹੋਂ ਸੁਣਾਉਂਗਾ ਤੁਹਾਨੂੰ ਕਿ ਇਹ ਮਾਮਲਾ ਸੀਬੀਆਈ ਨੂੰ ਸੌਂਪ ਦਿੱਤਾ ਹੈ। ਉਹ ਤੁਸੀਂ ਵੇਖ ਹੀ ਲਿਆ ਹੋਣਾ ਕੱਲ੍ਹ ਦੀਆਂ ਖਬਰਾਂ ਦੇ ਵਿੱਚ ਕਿ ਜਿਹੜਾ ਕਰਨਲ ਸਾਹਿਬ ਦਾ ਮਾਮਲਾ, ਉਹ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ ਦੇ ਅੰਦਰ, ਤੇ ਉਸ ਤੋਂ ਬਾਅਦ ਜੱਜ ਸਾਹਿਬ ਉਹ ਵੀਡੀਓ ਨੂੰ ਸੁਣਦੇ ਨੇ, ਜਿਹੜੀ ਵੀਡੀਓ ਦੇ ਵਿੱਚ ਉਹੀ ਪੁਲਿਸ ਵਾਲੇ ਜਿਨ੍ਹਾਂ ਨੂੰ ਘੁੰਮਣ ਸਾਹਿਬ ਕਹਿ ਰਹੇ ਸੀ ਕਿ ਇਹ ਨਿਰਦੋਸ਼ ਨੇ, ਯਾਨੀ ਇੱਕ ਪਾਸੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਵੱਲੋਂ ਲਾਹਨਤਾਂ ਵੀ ਪੈ ਰਹੀਆਂ, ਬਹੁਤ ਸਾਰੇ ਲੋਕਾਂ ਵੱਲੋਂ ਬਹੁਤ ਹੀ ਕੁਝ ਬੋਲਿਆ ਜਾ ਰਿਹਾ, ਪਰ ਅਸੀਂ ਆਪਣੀ ਦਲੀਲਾਂ ਦੇ ਆਧਾਰ ਤੇ ਗੱਲ ਧਰਦੇ ਹਾਂ ਤੇ ਘੁੰਮਣ ਸਾਹਿਬ ਵਕੀਲ ਨੇ ਆਪਦੀ ਜਿਹੜੀ ਛਵੀ ਖਰਾਬ ਕੀਤੀ ਹੈ ਆਹ ਕੇਸ ਦੇ ਵਿੱਚ, ਇਹ ਬਹੁਤ ਸਾਰੇ ਸਿੱਖ ਤੇ ਬਹੁਤ ਸਾਰੇ ਪੰਜਾਬੀ ਤੇ ਬਹੁਤ ਸਾਡੇ ਜਿਹੜੇ ਕਿ ਲੋਕ ਪੰਜਾਬ ਦੇ, ਪੰਜਾਬੀਅਤ ਦੇ ਨਾਂ ਤੇ ਇੱਕ ਬਹੁਤ ਵੱਡਾ ਯਾਨੀ ਝੂਠ ਬੋਲਿਆ ਗਿਆ ਘੁੰਮਣ ਸਾਹਿਬ ਬੰਨੀਓਂ, ਜਿਹੜੇ ਕਿ ਵਕੀਲ ਨੇ, ਪਰ ਉਹਨਾਂ ਦਾ ਜਿਹੜਾ ਝੂਠ ਦਾ ਪੁਲੰਦਾ ਬਣਾਇਆ ਜਾ ਰਿਹਾ ਸੀ, ਉਹ ਦਰਅਸਲ ਫੜਿਆ ਗਿਆ। ਕਿਵੇਂ ਫੜਿਆ ਗਿਆ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਪੂਰਾ ਜਾਣੋਗੇ। ਪਹਿਲਾਂ ਤਾਂ ਤੁਹਾਨੂੰ ਫੌਜ ਦੇ ਕੁਝ ਜਵਾਨ ਨੇ, ਜਿਨ੍ਹਾਂ ਦੇ ਮੂੰਹੋਂ ਮੈਂ ਤੁਹਾਨੂੰ ਕੁਝ ਸੁਣਾਉਂਗਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਲੋਕ ਨੇ, ਪੈਸੇ ਪ੍ਰਤੀ ਕਹਿ ਲਓ ਵਿਕ ਜਾਂਦੇ ਨੇ, ਚਾਹੇ ਕੋਈ ਵਕੀਲ ਹੈ, ਚਾਹੇ ਜੋ ਮਰਜ਼ੀ ਹੈ। ਪੈਸਾ ਇੱਕ ਬੜੀ ਖਤਰਨਾਕ ਚੀਜ਼ ਹੈ, ਜਿਹੜੀ ਝੂਠ ਬੋਲਣ ਤੇ ਬੰਦੇ ਦਾ ਜ਼ਮੀਰ ਵੇਚ ਦਿੰਦੀ ਹੈ, ਮਜਬੂਰ ਕਰ ਦਿੰਦੀ ਹੈ। ਤਾਂ ਅਕਸਰ ਪੰਜਾਬ ਦੇ ਲੋਕਾਂ ਬੰਨੀਓਂ ਆਵਾਜ਼ ਉੱਠੀ ਕਿ ਘੁੰਮਣ ਸਾਹਿਬ ਵਕੀਲ ਕਹਿੰਦੇ ਨੇ ਕਰਨਲ ਸਾਹਿਬ ਦੇ ਮੁੰਡੇ ਨੇ ਪੰਚ ਮਾਰਿਆ ਪੁਲਿਸ ਵਾਲੇ ਨੂੰ। ਚਲੋ ਠੀਕ ਹੈ, ਇੱਕ ਵਾਰ ਮੰਨ ਵੀ ਲਈਏ ਕਿ ਮਾਰਿਆ, ਤਾਂ ਫਿਰ ਜਿਹੜੀ ਵੀਡੀਓ ਜੱਜ ਸਾਹਿਬ ਦੇਖ ਰਹੇ ਨੇ, ਉਹੀ ਵੀਡੀਓ ਆਪਾਂ ਸਭ ਨੇ ਦੇਖੀ ਹੈ ਕਿ ਉਹਦੇ ਵਿੱਚ ਪੁਲਿਸ ਵਾਲੇ ਮਾਫੀ ਮੰਗ ਰਹੇ ਨੇ ਉਹਦੀ ਘਰਵਾਲੀ ਤੋਂ, ਜਿਹੜੀ ਕਿ ਕਰਨਲ ਸਾਹਿਬ ਦੀ ਘਰਵਾਲੀ ਹੈ, ਉਹਨਾਂ ਤੋਂ ਮਾਫੀ ਮੰਗ ਰਹੇ ਨੇ ਚਾਰੇ ਪੁਲਿਸ ਆਫੀਸਰ। ਔਰ ਉਸ ਤੋਂ ਬਾਅਦ ਉਹੀ ਜੱਜ ਕੋਲ ਕੱਲ੍ਹ ਜਿਹੜੀ ਦੇਖੀ ਗਈ ਹੈ ਵੀਡੀਓ, ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਲੈ ਲਿਆ। ਉਹਨਾਂ ਨੇ ਕਈ ਵਕੀਲਾਂ ਨੂੰ ਵੀ ਟੋਕਿਆ, ਉਹਨਾਂ ਵਕੀਲਾਂ ਨੇ ਵੀ ਦੱਸਿਆ, ਭਾਈ ਸਾਨੂੰ ਟੋਕ ਦਿੱਤਾ। ਤੇ ਜੱਜ ਸਾਹਿਬ ਕੀ ਕਹਿੰਦੇ ਨੇ? ਕਹਿੰਦੇ ਇਹ ਮਾਮਲਾ ਜਿਹੜਾ, ਇਹ ਹੁਣ ਮੇਰੇ ਤੋਂ ਇਲਾਵਾ ਕੋਈ ਵੀ ਇਹਦੇ ਵਿੱਚ ਐਂਟਰ ਨਹੀਂ ਹੋਣਾ ਚਾਹੀਦਾ ਤੇ ਮੈਂ ਹੀ ਇਹਨੂੰ ਸੋਲਵ ਕਰਨਾ। ਯਾਨੀ ਸਿੱਧਾ ਕਿਹਾ ਉਹਨਾਂ ਨੇ ਕਿ ਇਹਦੇ ਵਿੱਚ ਪੁਲਿਸ ਦੀ ਜਾਂਚ ਤਾਂ ਹੋ ਹੀ ਨਹੀਂ ਸਕਦੀ, ਕਿਉਂਕਿ ਇੱਕ ਐਡੇ ਵੱਡੇ ਅਧਿਕਾਰੀ ਨੂੰ, ਇਹ ਜੱਜ ਸਾਹਿਬ ਦੇ ਵਰਡ ਨੇ, ਇੱਕ ਐਡੇ ਵੱਡੇ ਕਰਨਲ ਨੂੰ, ਅਧਿਕਾਰੀ ਨੂੰ ਪੁਲਿਸ ਦੇ ਜਿਹੜੇ ਕਿ ਲੋਕਾਂ ਨੇ ਉਹਨਾਂ ਨੇ ਕੁੱਟਿਆ, ਤੇ ਜੇਕਰ ਕੋਈ ਆਮ ਬੰਦਾ ਹੁੰਦਾ ਤੇ ਆਮ ਲੋਕਾਂ ਦੇ ਨਾਲ ਕੀ ਵਤੀਰਾ ਹੋਣਾ ਯਾਰ ਇਹਨਾਂ ਦਾ? ਇਹ ਗੱਲਾਂ ਸੋਚੀਆਂ ਗਈਆਂ ਕੱਲ੍ਹ ਕੋਰਟ ਦੇ ਵਿੱਚ। ਤੇ ਹੁਣ ਜੱਜ ਸਾਹਿਬ ਪਤਾ ਕੀ ਕਰ ਰਹੇ ਨੇ? ਆਹ ਸੁਣ ਲਓ ਜਰਾ ਧਿਆਨ ਦੇ ਨਾਲ। ਉਹ ਕੇਸ ਸੀਬੀਆਈ ਨੂੰ ਜਾ ਰਿਹਾ ਤੇ ਸੀਬੀਆਈ ਨੂੰ ਜਾਣਾ ਕੋਈ ਮਾੜੀ ਮੋਟੀ ਗੱਲ ਨਹੀਂ, ਉਹ ਬੰਦੇ ਜੇਲ੍ਹ ਜਾਣਗੇ, ਪਹਿਲੀ ਗੱਲ। ਔਰ ਦੂਸਰੀ ਗੱਲ, ਜਿਹੜੇ ਨਾਨਕ ਐਸਐਸਪੀ ਆ ਪਟਿਆਲੇ ਦੇ, ਉਹਨਾਂ ਨੂੰ ਵੀ ਬਹੁਤ ਵੱਡਾ ਖਤਰਾ ਮੰਡਰਾ ਗਿਆ। ਸੁਣੋ ਧਿਆਨ ਨਾਲ। ਇਹ ਆਪਣੇ ਫੌਜੀ ਭਰਾ ਨੇ, ਇਹਨਾਂ ਦੇ ਮੂੰਹੋਂ ਤੁਹਾਨੂੰ ਕੁਝ ਸੁਣਾਉਣਾ।
सभी को पता चल ही गया होगा कि कर्नल साहब वाला केस हाई कोर्ट पहुंच गया है और हाई कोर्ट ने आज क्लियर डायरेक्शन दे दिया है कि भैया, ये केस हम सीबीआई के हवाले करेंगे। 2 दिन का समय दिया है पंजाब गवर्नमेंट को और पुलिस वालों को कि 2 दिन में कुछ एफिडेविट या कुछ दाखिल करना चाहते हो तो कर दो। इस केस में जो बहस हुई है 45 मिनट, आगे मैं आपको सुना रहा हूं क्या क्या चीजें हुई हैं। लेकिन यहां ये क्लियर है कि सीबीआई के हैंडओवर होने का मतलब है इन 12 पुलिस वालों की वर्दी गई और साथ में ये जेल भी जाएंगे। और इनके साथ साथ एसएसपी नानक, जिसका रोल था एफआईआर नहीं लिखने में, डिले करने में, उसके ऊपर भी गाज गिरेगी ही गिरेगी। तो आज इस केस के द्वारा मैं बहुत से उन लोगों को जो ठीक से अपनी ड्यूटी नहीं करते, उन लोगों को इस केस में मैंने बहुत कुछ समझाया है। एक चीज यहां मैं क्लियर कर देता हूं।
ਯਾਨੀ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਭਰ ਦੇ ਵਿੱਚ ਇਹ ਗੱਲ ਦਾ ਪਤਾ ਲੱਗ ਗਿਆ ਕਿ ਉਹਨਾਂ ਦੀ ਇੱਕ ਤਾਂ ਵਰਦੀ ਜਾਣੀ ਤੈਅ ਹੈ, ਦੂਜੀ ਗੱਲ ਉਹ ਜੇਲ੍ਹ ਜਾਣਗੇ, ਤੀਸਰਾ ਨੰਬਰ ਨਾਨਕ ਐਸਐਸਪੀ ਪਟਿਆਲੇ ਦੇ, ਜਿਨ੍ਹਾਂ ਨੇ ਬਹੁਤ ਢਿੱਲ ਵਰਤੀ ਹੈ ਇਸ ਕੇਸ ਦੇ ਵਿੱਚ, ਉਹਨਾਂ ਤੇ ਐਫਆਈਆਰ ਦਰਜ ਨਹੀਂ ਕੀਤੀ, ਲਗਾਤਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਹੁਣ ਉਹ ਵੀ ਫਸਣਗੇ। ਪੰਜਾਬ ਦੇ ਅੰਦਰ ਚਾਹੇ ਜੋ ਮਰਜ਼ੀ ਹੈ, ਜਿਹੜਾ ਹਾਈ ਕੋਰਟ ਦੇ ਪੰਜੇ ਦੇ ਥੱਲੇ ਆ ਗਿਆ, ਸਮਝੋ ਹੁਣ ਸੀਬੀਆਈ ਨੂੰ ਜਾ ਰਿਹਾ ਕੇਸ। ਔਰ ਸੀਬੀਆਈ ਐਸੀ ਜਾਂਚ ਕਰੂਗੀ, ਉਹਦੇ ਵਿੱਚ ਇੱਕ ਨਿਰਪੱਖ ਯਾਨੀ ਸਿੱਟਾ ਨਿਕਲ ਕੇ ਸਾਹਮਣੇ ਆਉਣਾ ਹੈ ਤੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਤੈਅ ਹੈ। ਹਾਈ ਕੋਰਟ ਨੇ ਜਿਹੜੀ ਗੱਲ ਕਹੀ ਹੈ, ਪਹਿਲਾਂ ਉਹ ਵੀ ਸੁਣ ਲਓ, ਉਸ ਤੋਂ ਬਾਅਦ ਮੈਂ ਘੁੰਮਣ ਸਾਹਿਬ ਤੇ ਜਾਊਂਗਾ ਕਿ ਘੁੰਮਣ ਸਾਹਿਬ ਕੀ ਮਤਲਬ ਬਣਾਉਣਾ ਚਾਹੁੰਦੇ ਸੀ, ਕੀ ਪੇਸ਼ ਕਰਨਾ ਚਾਹੁੰਦੇ ਸੀ। ਹਾਈ ਕੋਰਟ ਇੰਨਾ ਸਖਤ ਹੋ ਗਿਆ ਕਿ ਇਹਨਾਂ ਨੂੰ ਸਜ਼ਾ ਤਾਂ ਦੇਣੀ ਹੈ, ਪਰ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਆਮ ਨਾਗਰਿਕ, ਜਿਹੜੇ ਆਮ ਲੋਕ ਨੇ, ਉਹ ਚਾਹੇ ਪੰਜਾਬ ਦੇ ਹੋਣ, ਚਾਹੇ ਮੁਲਕ ਭਰ ਦੀ ਪੁਲਿਸ ਦੀ ਗੱਲ ਹੈ, ਯਾਨੀ ਇਹ ਲੋਕ ਸਬਕ ਤਾਂ ਇੱਥੋਂ ਮਿਲਣਾ ਨਾ ਸਭ ਨੂੰ। ਉਹ ਕਹਿੰਦੇ ਕਿ ਇਹਨਾਂ ਦੇ ਅੰਦਰ ਇੰਨਾ ਡਰ ਬਿਠਾ ਦੇਣਾ ਹੁਣ ਅਸੀਂ ਕਿ ਪੰਜਾਬ ਪੁਲਿਸ ਹੋਵੇ ਚਾਹੇ ਜੋ ਮਰਜ਼ੀ ਹੋਵੇ। ਖਾਸ ਕਰਕੇ ਉਹਨਾਂ ਨੇ ਪੰਜਾਬ ਪੁਲਿਸ ਦਾ ਕਿਹਾ, ਕਹਿੰਦੇ ਬਹੁਤ ਸਾਰੇ ਇਹੋ ਜਿਹੇ ਕਿੱਸੇ ਸਾਹਮਣੇ ਆਉਂਦੇ ਨੇ ਕਿ ਲੋਕਾਂ ਨੂੰ ਬੇਜ਼ਾਦਾ ਯਾਨੀ ਕੁੱਟਿਆ ਮਾਰਿਆ ਜਾਂਦਾ ਹੈ ਬਿਨਾਂ ਮਤਲਬ ਤੋਂ।
ਯਾਨੀ ਆਪਣਾ ਬਲ ਪ੍ਰਯੋਗ ਕੀਤਾ ਜਾਂਦਾ ਬਿਨਾਂ ਮਤਲਬ ਤੋਂ। ਔਰ ਦੂਸਰੇ ਪਾਸੇ ਹੁਣ ਘੁੰਮਣ ਸਾਹਿਬ ਤੇ ਆ ਜਾਓ, ਇਹ ਕਹਿੰਦੇ ਸੀ ਨਾ ਵੀ ਅਸੀਂ ਬਚਾ ਲਾਂਗੇ ਜੀ ਫਲਾਨਾ ਜੀ। ਆ ਹੁਣ ਜੱਜ ਸਾਹਿਬ ਦੇ ਹੱਥ ਰੋਕਣ, ਉਹਨਾਂ ਦੀ ਕਲਮ ਨੂੰ ਰੋਕਣ, ਰੋਕ ਲੈਣਗੇ ਹੁਣ ਉਹਨਾਂ ਨੂੰ? ਸੀਬੀਆਈ ਨੂੰ ਜਾ ਰਿਹਾ ਕੇਸ, ਰੋਕ ਕੇ ਦਿਖਾਓ, ਕਿਹੜੇ ਸਬੂਤ ਆ ਤੁਹਾਡੇ ਕੋਲ, ਧਰੋ ਸਾਹਮਣੇ, ਜਨਤਾ ਵੇਖਣਾ ਚਾਹੁੰਦੀ ਹੈ। ਇਹ ਜਨਤਾ ਦੇ ਸਵਾਲ ਨੇ, ਮੇਰੇ ਨਹੀਂ। ਘੁੰਮਣ ਸਾਹਿਬ ਵਕੀਲ ਨੂੰ ਇਹ ਪ੍ਰਸ਼ਨ ਹੈ ਜਨਤਾ ਦਾ। ਜਨਤਾ ਦੀ ਵੀ ਇੱਕ ਅਦਾਲਤ ਹੁੰਦੀ ਹੈ ਕਿ ਤੁਸੀਂ ਜਿਹੜੇ ਸਬੂਤ ਕਹਿੰਦੇ ਸੀ, ਹੁਣ ਤੁਸੀਂ ਕੋਰਟ ਦੇ ਵਿੱਚ ਪੇਸ਼ ਕਿਉਂ ਨਹੀਂ ਕੀਤੇ? ਜੱਜ ਸਾਹਿਬ ਤਾਂ ਕਾਪੀ ਆਪਣੀ ਜਿਹੜੀ ਜਾਂਚ ਹੈ, ਉਹ ਸੀਬੀਆਈ ਨੂੰ ਦੇਣ ਜਾ ਰਹੇ ਨੇ। ਸਰਕਾਰ ਨੂੰ ਤੇ ਪੁਲਿਸ ਵਾਲਿਆਂ ਨੂੰ 2 ਦਿਨ ਦਾ ਟਾਈਮ ਦਿੱਤਾ ਹਾਈ ਕੋਰਟ ਨੇ। ਜੇਕਰ ਕੋਈ ਐਫੀਡੇਵਿਟ ਉੱਥੇ ਦਾਖਲ ਹੁੰਦਾ ਹੈ, ਆਪਣਾ ਪੱਖ ਪੇਸ਼ ਹੁੰਦਾ ਹੈ, ਤਾਂ ਠੀਕ ਹੈ, ਤੇ ਨਹੀਂ, ਮੈਨੂੰ ਪਤਾ ਸਬੂਤ ਸਾਰੇ ਜਾਣਦੇ ਆ ਪੰਜਾਬੀ, ਸਾਰਾ ਪੰਜਾਬ ਜਾਣਦਾ ਸਬੂਤ ਹੈ ਨਹੀਂ। ਸਿੱਧਾ ਸਿੱਧਾ ਤੁਹਾਨੂੰ ਵੀ ਪਤਾ ਵੀ ਜੱਜ ਸਾਹਿਬ ਨੇ ਉਹ ਵੀਡੀਓ ਦੇਖ ਲਈ ਹੈ ਜਿਹੜੀ ਦੇ ਵਿੱਚ ਉਹੀ ਬੰਦੇ ਮਾਫੀ ਮੰਗ ਰਹੇ ਜਿਹੜੇ ਦੋਸ਼ੀ ਨੇ, ਔਰ ਸਜ਼ਾ ਮਿਲਣੀ ਜ਼ਰੂਰੀ ਹੈ। ਜੇਕਰ ਕੋਈ ਆਮ ਘਰ ਦੇ ਜਵਾਕ ਹੁੰਦੇ ਤੇ ਹੁਣ ਨੂੰ ਤਾਂ ਕੁੱਟ ਕੇ ਮਾਰ ਦੇਣੇ ਸੀ, ਪਤਾ ਨਹੀਂ ਕਿੱਥੇ ਲਟਕਾਏ ਹੁੰਦੇ। ਯਾਰ ਕਮਾਲ ਹੈ, ਇੱਥੇ ਪਤਾ ਲੱਗਦਾ ਸੰਵਿਧਾਨ ਦੇ ਨਾਲ ਖਿਲਵਾੜ ਆ, ਬਹੁਤ ਵੱਡੇ ਪੱਧਰ ਤੇ ਖਿਲਵਾੜ ਹੈ। ਜੇਕਰ ਕੋਈ ਗਰੀਬ ਬੰਦਾ ਹੁੰਦਾ ਤੇ ਕਰਨਲ ਸਾਹਿਬ ਤੇ ਉਹਨੇ ਹੱਥ ਚੱਕ ਦਿੱਤਾ ਹੁੰਦਾ ਤੇ ਹੁਣ ਨੂੰ ਮਾਰ ਦਿੱਤਾ ਜਾਂਦਾ। ਤਾਂ ਇਹ ਇਕੱਲੇ ਆਫੀਸਰ ਨੇ, ਇਸ ਕਰਕੇ ਬਚਦੇ ਨੇ। ਇਹਦਾ ਮਤਲਬ ਕਿ ਇਨਸਾਨ ਚਾਹੇ ਵੱਡਾ ਚਾਹੇ ਛੋਟਾ, ਉਹਦੇ ਨਾਲ ਵਖਰੇਵਾਂ ਹੀ ਹੈ, ਯਾਨੀ ਕਾਨੂੰਨ ਵੱਖ-ਵੱਖ ਹੀ ਤਰ੍ਹਾਂ ਵਰਤਿਆ ਜਾ ਰਿਹਾ ਜੇ ਸੋਚੀਏ। ਔਰ ਇੱਕ ਪਾਸੇ ਜਿਹੜੀਆਂ ਸਾਡੀਆਂ ਅਦਾਲਤਾਂ ਨੇ, ਉਹ ਬਹੁਤ ਸਾਰਾ ਯਾਨੀ ਪ੍ਰਯਾਸ ਤਾਂ ਕਰ ਰਹੀਆਂ ਨੇ ਔਰ ਜ਼ਰੂਰੀ ਵੀ ਹੈ। ਜਿਹੜੇ ਸਾਡੇ ਕੋਰਟ ਨੇ, ਇਹਨਾਂ ਦੇ ਉੱਤੇ ਹੀ ਇਕੱਲਾ ਵਿਸ਼ਵਾਸ ਰਹਿ ਗਿਆ, ਪੁਲਿਸ ਤੋਂ ਸਾਰਾ ਵਿਸ਼ਵਾਸ ਉੱਠ ਗਿਆ। ਤਾਂ ਠੀਕ ਆ ਪੰਜਾਬ ਵਾਲਿਓ, ਘੁੰਮਣ ਸਾਹਿਬ ਨੂੰ ਮੇਰਾ ਇਹੀ ਪ੍ਰਸ਼ਨ ਹੈ ਕਿ ਜੇਕਰ ਤੁਹਾਡੇ ਤੱਕ ਮੇਰੀ ਆਵਾਜ਼ ਆਉਂਦੀ ਹੈ ਤੇ ਭਾਈ ਤੁਸੀਂ ਹੁਣ ਸਬੂਤ ਧਰੋ ਕੋਰਟ ਦੇ ਅੰਦਰ ਕਿ ਕਿਹੜੇ ਸਬੂਤ ਆ ਤੁਹਾਡੇ ਕੋਲ, ਜਿਹੜਾ ਤੁਸੀਂ ਜ਼ੋਰ ਲਾ ਲਾ ਕੇ ਬੋਲ ਰਹੇ ਸੀ। ਤੇ ਜੱਜ ਸਾਹਿਬ ਹੁਣ ਸੀਬੀਆਈ ਨੂੰ ਦੇਣ ਜਾ ਰਹੇ ਆ ਕੇਸ, ਇਹ ਵੀ ਤੈਅ ਆ। ਤਾਂ ਠੀਕ ਹੈ ਜੀ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।